ਡੀਆਈਜੀ ਹਰਚਰਨ ਸਿੰਘ ਭੁੱਲਰ ਕੋਲੋਂ ਜੋ ਕੁਝ ਲੱਭਿਆ ਹੈ, ਜੋ ਕੁਝ ਪੜਤਾਲ ਹੋਈ ਹੈ, ਉਹਦੇ ਵਿੱਚ ਕੁਝ ਵਿਦੇਸ਼ੀ ਫਲੈਟ, ਜਿਹ 'ਚ ਕੈਨੇਡਾ ਤੇ ਦੁਬਈ ਦਾ ਜ਼ਿਕਰ ਆਪਾਂ ਕੀਤਾ ਸੀ, ਹੁਣ ਉਹ ਤੱਥ ਖੁੱਲ੍ਹ ਕੇ ਸਾਹਮਣੇ ਆ ਗਏ। ਹਰਚਰਨ ਸਿੰਘ ਭੁੱਲਰ ਦੀ ਮੁਸ਼ਕਲ ਤਾਂ ਵਧੀ ਹੈ, ਉਹਦੇ ਪਰਿਵਾਰ ਦੀ ਮੁਸ਼ਕਲ ਵਧੀ ਹੈ ਕਿ ਵੀ ਇਹ ਭ੍ਰਿਸ਼ਟਾਚਾਰ ਦਾ ਮਾਮਲਾ, ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਮਨੀ ਲਾਂਡਰਿੰਗ ਦਾ ਮਾਮਲਾ ਹੈ ਨਾ, ਐਕਸਾਈਜ਼ ਵਾਲਾ ਮਾਮਲਾ, ਇਹ ਸਾਰੇ ਮਾਮਲਿਆਂ ਦੇ ਵਿੱਚ ਕੱਟੜ ਇਮਾਨਦਾਰ ਧਿਰ ਦੀ ਚੁੱਪ ਸਭ ਨੂੰ ਖਲ ਰਹੀ ਆ। ਜੇ ਤਾਂ ਇਹ ਸਿਆਸਤ ਤੋਂ ਪ੍ਰੇਰਿਤ ਹੈ ਸੀਬੀਆਈ ਦੀ ਕਾਰਵਾਈ, ਫਿਰ ਭੁੱਲਰ ਦੇ ਹੱਕ 'ਚ ਆ ਕੇ ਬੋਲੇ ਸਰਕਾਰ। ਜੇ ਸੱਤਾਧਾਰੀ ਧਿਰ ਚੁੱਪ ਹੈ ਇਸ ਭ੍ਰਿਸ਼ਟਾਚਾਰੀ ਦੇ ਮਾਮਲੇ 'ਚ, ਤਾਂ ਕੀ ਬਾਕੀ ਸਿਆਸੀ ਜਮਾਤ ਇਸ ਮਸਲੇ ਤੇ ਬੋਲ ਰਹੀ ਹੈ? ਅਮਰੀਕਾ ਤੋਂ ਮੁੜ ਕੇ ਡਿਪੋਰਟ ਤੇ ਕੈਨੇਡਾ ਤੋਂ ਦੇਸ਼ ਨਿਕਾਲੇ ਦੇ ਨੋਟਿਸ। ਮਿੱਤਰਤਾ ਮੁੱਤਰਤਾ ਗਈ ਖੂਹ ਖਾਤੇ। ਤੇ ਜਿਵੇਂ ਅਮਰੀਕਾ ਨੇ ਭਾਰਤ ਨੂੰ, ਭਾਰਤੀ ਲੋਕਾਂ ਨੂੰ, ਭਾਰਤੀ ਸਿਸਟਮ ਨੂੰ, ਭਾਰਤੀ ਵਪਾਰ ਨੂੰ ਦਰੜਨਾ ਸ਼ੁਰੂ ਕੀਤਾ, ਸਾਡੇ ਵਾਲੇ ਸਾਹ ਨਹੀਂ ਕਰਦੇ। 54 ਭਾਰਤੀਆਂ ਨੂੰ ਡਿਪੋਰਟ ਕਰਕੇ ਭੇਜਿਆ ਤੇ ਉਹ 54 ਦੇ 54 ਇਸ ਵਾਰ ਹਰਿਆਣਾ ਦੇ ਨੇ। ਕਹਿੰਦੇ ਜੀ ਗ੍ਰੀਨ ਕਾਰਡ ਵਾਲਿਆਂ ਲਈ ਵੀ ਹੁਣ ਖਤਰਾ ਖੜਾ ਹੈ ਅਮਰੀਕਾ ਦਾ। ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਵੀ ਮੁਲਕ 'ਚ ਜਾਣਾ ਵਾਜਬ ਨਹੀਂ। ਮਤਲਬ ਡਰਾਈਵਰ ਨੂੰ ਡਰਾਈਵਰ ਦੀ ਗਲਤੀ ਦੇ ਨਾਲ ਨਹੀਂ ਦੇਖਿਆ ਜਾਂਦਾ ਉੱਥੇ। ਬਿਨਾਂ ਦਸਤਾਵੇਜ਼ ਵਾਲੇ ਭਾਰਤੀ ਡਰਾਈਵਰਾਂ ਵਿਰੁੱਧ ਕਾਰਵਾਈ ਹੋਣੀ ਤੈਅ ਹੋ ਗਈ ਹੈ। ਹੁਣ ਸਮੁੱਚੇ ਪੰਜਾਬ ਦੇ ਸਿਆਸੀ ਲੀਡਰਾਂ ਦਾ ਉੱਥੇ ਜਮਾਵੜਾ ਲੱਗਿਆ ਰਹਿਣਾ। ਸਾਰੀਆਂ ਧਿਰਾਂ ਇਮੋਸ਼ਨਲ, ਆਪਣੇ ਆਪ ਨੂੰ ਚੰਗਾ ਦੱਸ ਕੇ, ਸੱਚਾ ਦੱਸ ਕੇ, ਇਮਾਨਦਾਰ ਦੱਸ ਕੇ, ਪਰ ਲੋਕ ਮੁੱਦਿਆਂ ਦੀ ਲੜਾਈ ਇੱਕ ਵੀ ਧਿਰ ਲੜਦੀ ਉੱਥੇ ਨਜ਼ਰ ਨਹੀਂ ਆਉਂਦੀ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਹਰਚਰਨ ਸਿੰਘ ਭੁੱਲਰ ਦੀਆਂ ਨਵੀਆਂ-ਨਵੀਆਂ ਪਰਤਾਂ ਖੁੱਲ ਰਹੀਆਂ ਨੇ। ਦੇਸੀ ਤੋਂ ਲੈ ਕੇ ਵਿਦੇਸ਼ੀ ਤੱਕ ਦੀ ਜਾਇਦਾਦ ਦੇ ਖੁਲਾਸੇ ਹੋਣ ਲੱਗੇ ਨੇ। ਮੈਂ ਪਹਿਲਾਂ ਵੀ ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਦੱਸਿਆ ਸੀਗਾ ਕਿ ਸੀਬੀਆਈ ਦੇ ਦਸਤਾਵੇਜ਼ਾਂ ਦੇ ਵਿੱਚ ਇਹ ਗੱਲ ਸ਼ੁਮਾਰ ਹੋ ਗਈ ਆ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਕੋਲੋਂ ਜੋ ਕੁਝ ਲੱਭਿਆ ਹੈ, ਜੋ ਕੁਝ ਪੜਤਾਲ ਹੋਈ ਹੈ, ਉਹਦੇ ਵਿੱਚ ਕੁਝ ਵਿਦੇਸ਼ੀ ਫਲੈਟ, ਜਿਹ 'ਚ ਕੈਨੇਡਾ ਤੇ ਦੁਬਈ ਦਾ ਜ਼ਿਕਰ ਆਪਾਂ ਕੀਤਾ ਸੀ, ਹੁਣ ਉਹ ਤੱਥ ਖੁੱਲ੍ਹ ਕੇ ਸਾਹਮਣੇ ਆ ਗਏ ਨੇ। ਕਹਿੰਦੇ ਜੀ ਕੈਨੇਡਾ ਦੇ ਵਿੱਚ 3 ਤੇ ਦੁਬਈ ਦੇ ਵਿੱਚ 2 ਫਲੈਟ, ਤੇ ਇਸੇ ਤਰ੍ਹਾਂ ਲੁਧਿਆਣਾ ਖੇਤਰ ਦੇ ਵਿੱਚ 2 ਫਾਰਮ ਹਾਊਸ, ਜਦੋਂ ਕਿ ਲੁਧਿਆਣਾ 'ਚ 20 ਦੁਕਾਨਾਂ, ਸ਼ੋਰੂਮ। ਤੇ ਇਹ ਤਾਂ ਅਜੇ ਸ਼ੁਰੂਆਤੀ ਨੇ, ਖੁਲਾਸੇ ਕਹਿੰਦੇ ਹੋਰ ਵਧਣਗੇ। ਇਹਦੇ ਨਾਲ ਨਾਲ ਕਹਿੰਦੇ ਜੀ ਪਰਿਵਾਰ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ, ਪਰਿਵਾਰ ਤੇ ਸਕੰਜਾ ਕੱਸਿਆ ਜਾ ਰਿਹਾ, ਕਿਉਂਕਿ ਬਹੁਤ ਕੁਝ ਪਰਿਵਾਰਕ ਜੀਆਂ ਦੇ ਨਾਮ ਦੇ ਉੱਤੇ ਹੈ। ਉਹ ਤੋਂ ਗਾਂਹ ਫਿਰ ਹੋਰ ਅੱਗੇ ਕਿਹਦੇ ਨਾਂ ਤੇ, ਬੇਨਾਮੀ ਜਿਹਨੂੰ ਕਹਿੰਦੇ ਆ ਕਿ ਬੇਨਾਮੀ ਜਾਇਦਾਦ, ਬੇਨਾਮੇ ਕਾਰੋਬਾਰ, ਬੇਨਾਮੇ ਕੰਮ, ਹੈ ਨਾ, ਬੇਨਾਮਾ ਪੈਸਾ, ਬੇਨਾਮੇ ਲੋਕਰ, ਇਹ ਸਾਰਾ ਕੁਝ ਕਿਹਦੇ ਕਿਹਦੇ ਨਾਮ ਤੇ, ਕਹਿੰਦੇ ਇਹਦੀ ਵੀ ਸੂਚੀਆਂ ਤਿਆਰ ਹੋ ਰਹੀਆਂ।
ਹਰਚਰਨ ਸਿੰਘ ਭੁੱਲਰ ਦੀ ਮੁਸ਼ਕਲ ਤਾਂ ਵਧੀ ਹੈ, ਉਹਦੇ ਪਰਿਵਾਰ ਦੀ ਮੁਸ਼ਕਲ ਵਧੀ ਹੈ, ਤੇ ਇਹਦੇ ਵਿੱਚ ਇਹ ਜਿਹੜੇ ਦੇਸੀ ਵਿਦੇਸ਼ੀ ਜਾਇਦਾਦ ਦੇ ਖੁਲਾਸੇ ਹੋ ਰਹੇ ਨੇ, ਇਹਦੇ ਨਾਲ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਹੁਣ ਮਨੀ ਲਾਂਡਰਿੰਗ ਦਾ ਮਾਮਲਾ ਜੁੜਿਆ ਤਾਂ ਫਿਰ ਈਡੀ ਇਨਵੋਲਵ ਹੋ ਜਾਣੀ ਹੈ, ਆਮਦਨ ਤੋਂ ਵੱਧ ਜਾਇਦਾਦ ਵਾਲਾ ਮਾਮਲਾ ਬਣਨ ਦੀ ਤਿਆਰੀ ਹੈ, ਉਹਦਾ ਪੁਲੰਦਾ ਤਿਆਰ ਹੈ। ਇੱਧਰ ਐਕਸਾਈਜ਼ ਮਾਮਲੇ ਦੇ ਵਿੱਚ ਇੱਕ ਐਕਟ ਦੇ ਤਹਿਤ ਪਰਚਾ ਹੋ ਗਿਆ, ਇੱਕ ਭ੍ਰਿਸ਼ਟਾਚਾਰੀ ਵਾਲਾ ਮਾਮਲਾ। ਹੁਣ ਇਹ ਛੇਤੀ ਖੁਲਾਸੀ ਤਾਂ ਨਹੀਂ ਹੁੰਦੀ। ਕਹਿੰਦੇ ਜੀ ਸਰਵਿਸ ਦੇ ਦੌਰਾਨ ਹੀ 10 ਦੇ ਕਰੀਬ ਦੁਬਈ ਦੌਰੇ, ਇਹ ਵੀ ਧਿਆਨ ਖਿੱਚ ਰਹੇ ਨੇ ਕਿ ਇਹ ਕੀ ਹੈ। ਇਹਦਾ ਮਤਲਬ ਇਕੱਲਾ ਸਿਰਫ ਦੋ ਫਲੈਟਾਂ ਕਰਕੇ ਇੰਨੇ ਗੇੜੇ ਲਾਏ ਜਾਂ ਹੋਰ ਕਾਰੋਬਾਰ ਦਾ ਵੀ ਕੋਈ ਕਨੈਕਸ਼ਨ ਹੈ? ਕਿਉਂਕਿ ਮੰਨਿਆ ਜਾਂਦਾ ਹੈ ਕਿ ਬੰਦਾ ਕੈਨੇਡਾ ਅਮਰੀਕਾ ਤਾਂ ਇਸ ਲਈ ਜਾਂਦਾ ਕਿ ਉੱਥੇ ਜੀ ਰਿਸ਼ਤੇਦਾਰ ਹੈਗੇ ਜੀ, ਮੈਂ ਬੱਚੇ ਪੜ੍ਹਦੇ ਜੀ, ਕੋਈ ਸਮਾਗਮ ਆ ਗਿਆ ਜੀ, ਹੈ ਨਾ, ਪੰਜਾਬ ਨਾਲ ਸੰਬੰਧਿਤ, ਸਰਕਾਰ ਨਾਲ ਸੰਬੰਧਿਤ ਕੋਈ ਇਹੋ ਜਿਹਾ ਹੋ ਗਿਆ। ਪਰ ਕਹਿੰਦੇ ਦੁਬਈ ਵਾਲੇ ਪਾਸੇ ਤਾਂ ਨਿਰੋਲ ਕਾਰੋਬਾਰੀ ਤਰੀਕੇ ਨਾਲ ਲੋਕ ਮੰਨਦੇ ਜ਼ਿਆਦਾਤਰ, ਜਾਣ ਦਾ ਕਾਰਨ ਨਹੀਂ ਹੁੰਦਾ। ਹਾਂ, ਕਦੇ ਕਦਾਈ ਸੈਰ ਨੂੰ ਕੋਈ ਚਲਾ ਗਿਆ ਸਮਝ ਆਵੇ। ਪਰ ਹੁਣ ਇਹ ਸਵਾਲ ਕਿ ਵੀ ਇਹ ਭ੍ਰਿਸ਼ਟਾਚਾਰ ਦਾ ਮਾਮਲਾ, ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ, ਮਨੀ ਲਾਂਡਰਿੰਗ ਦਾ ਮਾਮਲਾ, ਹੈ ਨਾ, ਐਕਸਾਈਜ਼ ਵਾਲਾ ਮਾਮਲਾ, ਇਹ ਸਾਰੇ ਮਾਮਲਿਆਂ ਦੇ ਵਿੱਚ ਕੱਟੜ ਇਮਾਨਦਾਰ ਧਿਰ ਦੀ ਚੁੱਪ ਸਭ ਨੂੰ ਖਲ ਰਹੀ ਆ ਕਿ ਵੀ ਜਿਹੜੇ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ, ਜਿਹੜੇ ਕਹਿੰਦੇ ਕਿ ਸਾਡਾ ਕੰਮ ਹੀ ਭ੍ਰਿਸ਼ਟਾਚਾਰੀ ਮੁਕਾਉਣਾ ਹੈ, ਜਿਹੜੇ ਕਹਿੰਦੇ ਅਸੀਂ ਆਉਂਦੇ ਹੀ ਆਪਣਾ ਮੰਤਰੀ ਟੰਗਤਾ ਸੀ, ਬਾਅਦ ਚੋਂ ਲਿਸਟ ਲੰਬੀ ਹੁੰਦੀ ਗਈ ਤੇ ਕਲੀਨ ਚਿੱਟਾਂ ਦਾ ਦੌਰ ਵੀ ਚੱਲਿਆ, ਕਿਸੇ ਐਮਐਲਏ ਨੂੰ ਹਟਾਉਣ ਦੀ ਹਿੰਮਤ ਨਹੀਂ ਹੋਈ, ਫਸੇ ਮੰਤਰੀ ਤੋਂ ਲੈ ਕੇ ਐਮਐਲਏ ਤੱਕ ਵੀ। ਹੁਣ ਉਹਨਾਂ ਦੇ ਰਾਜ ਦੇ ਵਿੱਚ ਉਹ ਅਧਿਕਾਰੀ ਜਿਹੜਾ ਪਿਛਲੀਆਂ ਸਰਕਾਰਾਂ ਤੋਂ ਚਹੇਤਾ ਤੁਰਿਆ ਆਉਂਦਾ ਹੈ, ਹੁਣ ਵਾਲੀ ਸਰਕਾਰ 'ਚ ਵੀ ਉਹ ਚਹੇਤਾ ਬਣਿਆ ਰਿਹਾ, ਉਹ ਕਿਹੜੇ ਫਾਰਮੂਲੇ ਤਹਿਤ ਚਹੇਤਾ ਸੀ, ਇਹ ਜਵਾਬ ਵੀ ਸਰਕਾਰ ਨਹੀਂ ਦੇ ਰਹੀ। ਤੇ ਜੇਕਰ ਤੁਸੀਂ ਸੱਚਮੁੱਚ ਕੱਟੜ ਇਮਾਨਦਾਰ ਹੋ, ਫਿਰ ਤੁਸੀਂ ਇਹ ਕਿਉਂ ਨਹੀਂ ਪੜਚੋਲ ਕਰ ਸਕੇ? ਫਿਰ ਜੇ ਤਾਂ ਇਹ ਸਿਆਸਤ ਤੋਂ ਪ੍ਰੇਰਿਤ ਹੈ ਸੀਬੀਆਈ ਦੀ ਕਾਰਵਾਈ, ਫਿਰ ਭੁੱਲਰ ਦੇ ਹੱਕ 'ਚ ਆ ਕੇ ਬੋਲੇ ਸਰਕਾਰ ਕਿ ਵੀ ਭੁੱਲਰ ਨਾਲ ਤਾਂ ਧੋਖਾ ਹੋ ਗਿਆ, ਧੱਕਾ ਹੋ ਗਿਆ। ਜੇ ਭ੍ਰਿਸ਼ਟਾਚਾਰੀ ਦੇ ਤਹਿਤ ਹੀ ਹੈ, ਦਰੁਸਤ ਕਾਰਵਾਈ ਮੰਨਦੀ ਹੈ, ਤਾਂ ਵੀ ਸਰਕਾਰ ਸਾਹਮਣੇ ਆ ਕੇ ਬੋਲੇ ਕਿ ਸਾਡੀ ਨਲਾਇਕੀ ਹੈ ਜੀ, ਅਸੀਂ ਵਿਜੀਲੈਂਸ ਤੋਂ ਆਪਣੇ ਵਿਭਾਗ ਤੋਂ ਕਾਰਵਾਈ ਨਹੀਂ ਕਰਾ ਸਕੇ, ਕੇਂਦਰ ਨੂੰ ਆ ਕੇ ਕਰਨੀ ਪਈ। ਜੇ ਤੁਸੀਂ ਸੱਚਮੁੱਚ ਕਹਿੰਦੇ ਹੋ ਕਿ ਇਹਨੇ ਪਤਾ ਨਹੀਂ ਲੱਗਣ ਦਿੱਤਾ, ਤੇ ਬਾਕੀਆਂ ਦੀ ਜਾਂਚ ਤੁਸੀਂ ਕਰਾ ਕੇ ਸੱਚੇ ਬਣ ਜਾਓ। ਹੁਣ ਮੌਕਾ ਤੁਹਾਡੇ ਕੋਲ, ਹਰਾ ਪੈਨ ਵੀ ਹੈ, ਮੁੱਖ ਮੰਤਰੀ ਵਾਲੀ ਕੁਰਸੀ ਵੀ ਹੈ, ਤਾਕਤ ਵੀ ਹੈ, ਹੈ ਨਾ, ਬਿਆਨੀਆਂ ਵੀ ਹੈ, ਤੇ ਇਸ ਮੌਕੇ ਪਾਵਰ ਦੇ ਹਵਾਲੇ ਨਾਲ ਤੁਸੀਂ ਕੇਂਦਰ ਨਾਲੋਂ ਪਹਿਲਾਂ ਸਾਬਤ ਕਰੋ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਤਾਂ ਅਸੀਂ ਲੜ ਰਹੇ ਹਾਂ। ਕਰ ਲਓ ਜਿੰਨੇ ਹੋਰ ਇਸ ਰੈਂਕ ਦੇ ਅਧਿਕਾਰੀ ਨੇ ਤੇ ਉੱਪਰ ਥੱਲੇ ਵਾਲੇ ਅਧਿਕਾਰੀ ਨੇ, ਸਿਵਲ ਪ੍ਰਸ਼ਾਸਨ ਵਾਲੇ ਅਧਿਕਾਰੀ ਨੇ, ਤੇ ਜਾਂਚ ਆਪਣੇ ਘਰਾਂ 'ਚ ਵੀ ਕਰ ਲਿਓ, ਆਪਣੇ ਮੰਤਰੀਆਂ ਸੰਤਰੀਆਂ ਦੀ, ਐਮਐਲਏਆਂ ਦੀ ਵੀ ਕਰ ਲਿਓ।
ਹਾਂ, ਜੇ ਸੱਤਾਧਾਰੀ ਧਿਰ ਚੁੱਪ ਹੈ ਇਸ ਭ੍ਰਿਸ਼ਟਾਚਾਰੀ ਦੇ ਮਾਮਲੇ 'ਚ, ਤਾਂ ਕੀ ਬਾਕੀ ਸਿਆਸੀ ਜਮਾਤ ਇਸ ਮਸਲੇ ਤੇ ਬੋਲ ਰਹੀ ਹੈ? ਉਹਨਾਂ ਦੀ ਚੁੱਪ ਦੇ ਕੀ ਕਾਰਨ ਹੈ? ਕੀ ਦਾਲ 'ਚ ਕੁਝ ਕਾਲਾ ਹੈ ਕਿ ਦਾਲ ਹੀ ਕਾਲੀ ਹੈ? congress ਵਿਰੋਧੀ ਧਿਰ 'ਚ ਹੈ, congress ਇਹ ਮੁੱਦਾ ਕਿਉਂ ਨਹੀਂ ਚੁੱਕਦੀ ਕਿ ਵੀ ਜੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਫੜਿਆ ਜੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਤਾਂ ਪੰਜਾਬ ਸਰਕਾਰ ਨੂੰ ਕਿਉਂ ਨਹੀਂ ਘੇਰ ਪਾਉਂਦੀ ਕਿ ਮੁੱਖ ਮੰਤਰੀ ਸਾਹਿਬ, ਗ੍ਰਹਿ ਮੰਤਰਾਲਾ ਤੁਹਾਡੇ ਕੋਲ ਹੈ, ਜਾਂ ਤਾਂ ਤੁਸੀਂ ਕਾਰਵਾਈ ਕਰਦੇ, ਜੇ ਤੁਸੀਂ ਫੇਲ ਹੋਏ ਹੋ ਤਾਂ ਫਿਰ ਅਸਤੀਫਾ ਦਿਓ। ਕਿਉਂ ਨਹੀਂ ਪੁੱਛ ਸਕਦੇ? ਕਿਉਂ ਨਹੀਂ ਉਹ ਇਹ ਗੱਲ ਦੀ ਮੰਗ ਕਰਦੇ ਕਿ ਬਾਕੀਆਂ ਦੀ ਵੀ ਜਾਂਚ ਕਰਾਓ ਜੀ? ਥੱਲੇ ਤਹਿਸੀਲਦਾਰ ਤੱਕ ਜਾਣ ਦੇ ਲਈ, ਪਟਵਾਰੀ ਲੰਬੜਦਾਰ ਤੱਕ ਜਾਣ ਦੇ ਲਈ ਕਿਵੇਂ ਚਾਰਜੋਈ ਹੁੰਦੀ ਹੈ ਪਿੰਡਾਂ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਵੀ ਲੰਬੜਦਾਰ ਜੇ ਕਚਹਿਰੀ ਤੱਕ ਲੈ ਕੇ ਜਾਣਾ ਹੈ, ਪਟਵਾਰੀ ਤੋਂ ਜੇ ਦਸਤਖਤ ਮੋਹਰ ਕਰਾਉਣੇ ਆ, ਹੈ ਨਾ, ਤਹਿਸੀਲਦਾਰ ਤੋਂ ਜੇ ਰਜਿਸਟਰੀ 'ਚ ਕੋਈ ਕੰਮ ਕਰਾਉਣਾ ਹੈ, ਹੈ ਨਾ, ਤੇ ਕਿਹੜਾ ਹਿੱਸਾ ਪੱਤਾ ਵੰਡ ਹੁੰਦਾ ਜੀ, ਕਿਹੜੇ ਰੇਟ ਫਿਕਸ ਨੇ ਜੀ, ਕਿਹਨੂੰ ਨਹੀਂ ਪਤਾ? ਤੇ ਕੀ ਵਿਰੋਧੀ ਧਿਰ ਦੇ ਲੀਡਰ ਇਹ ਤੋਂ ਅਣਜਾਣ ਨੇ? ਉਹ ਕਹਿ ਨਹੀਂ ਸਕਦੇ ਕਿ ਹਰ ਵਿਭਾਗ 'ਚ, ਹਰ ਅਧਿਕਾਰੀ 'ਚ, ਹਰ ਦਫ਼ਤਰ 'ਚ ਭ੍ਰਿਸ਼ਟਾਚਾਰੀ ਵੜੀ ਹੋਈ ਹੈ। ਠੀਕ ਹੈ, ਸਾਰੇ ਅਫਸਰ ਅਧਿਕਾਰੀ ਭ੍ਰਿਸ਼ਟ ਨਹੀਂ ਹੋ ਸਕਦੇ, ਪਰ ਹਰ ਦਫ਼ਤਰ 'ਚ ਭ੍ਰਿਸ਼ਟਾਚਾਰੀ ਹੈ, ਇਹ ਤੁਸੀਂ ਮੁੱਕਰ ਨਹੀਂ ਸਕਦੇ। ਤੇ ਫਿਰ ਵਿਰੋਧੀ ਧਿਰ ਲੜਾਈ ਕਿਉਂ ਨਹੀਂ ਲੜਦੀ? ਉਹਦੀ ਚੁੱਪੀ ਦਾ ਕੀ ਕਾਰਨ ਹੈ? ਉਹਨਾਂ ਨੂੰ ਇਸ ਮਸਲੇ ਤੇ ਮੰਗ ਕਰਨ 'ਚ ਕਿਉਂ ਡਰ ਲੱਗਦਾ? ਸਵਾਲ ਇਹ ਵੀ, ਚਾਹੇ ਉਹ ਅਕਾਲੀ ਜਮਾਤ ਹੈ, ਚਾਹੇ ਉਹ ਕਾਂਗਰਸੀ ਜਮਾਤ ਹੈ, ਪੰਜਾਬ ਦੀ ਲੀਡਰਸ਼ਿਪ ਟੋਟਲੀ ਚੁੱਪ ਹੈ ਇਸ ਮਸਲੇ ਤੇ। ਸੋ ਇਸ ਲਈ ਇੱਕ ਪਾਸੇ ਭੁੱਲਰ ਦਾ ਭ੍ਰਿਸ਼ਟਾਚਾਰ, ਦੂਏ ਪਾਸੇ ਸਰਕਾਰ ਤੋਂ ਲੈ ਕੇ ਸਿਆਸੀ ਜਮਾਤ ਦੀ ਚੁੱਪ, ਸਭ ਨੂੰ ਖਲ ਰਹੀ ਹੈ, ਸਭ ਨੂੰ ਸਵਾਲ ਕਰ ਰਹੀ ਹੈ। ਪਰ ਇੱਧਰ ਨਵੇਂ-ਨਵੇਂ ਖੁਲਾਸੇ ਹੋ ਰਹੇ ਨੇ ਤੇ ਆਉਂਦੇ ਦਿਨਾਂ 'ਚ ਇਹ ਮਾਮਲੇ ਨਵਾਂ ਰੂਪ ਲੈ ਕੇ ਤੁਹਾਡੇ ਸਾਹਮਣੇ ਹੋਣਗੇ। ਪਰ ਲੋਕ ਜਾਣਨਾ ਇਹ ਵੀ ਚਾਹੁੰਦੇ ਨੇ ਕਿ ਸੀਬੀਆਈ ਭੁੱਲਰ ਤੱਕ ਹੀ ਰੁਕੇਗੀ ਜਾਂ ਅਗਾਂਹ ਵੀ ਵਧੇਗੀ, ਇਹਦੇ ਆਲੇ ਦੁਆਲੇ ਵਾਲੇ ਦਾਇਰੇ 'ਚ ਪਰਿਵਾਰ ਤੋਂ ਬਾਹਰ ਨਿਕਲ ਕੇ ਹੋਰ ਅਧਿਕਾਰੀ, ਸਿਆਸਤਦਾਨ, ਕਾਰੋਬਾਰੀ, ਵਪਾਰੀ, ਦਲਾਲ, ਉਹਨਾਂ ਤੱਕ ਤੇ ਇਹੋ ਜਿਹੇ ਜਾਂ ਹੋਰ ਅਧਿਕਾਰੀਆਂ ਤੱਕ, ਹੋਰ ਲੀਡਰਾਂ ਤੱਕ, ਹੋਰ ਚਿਹਰਿਆਂ ਮੋਹਰਿਆਂ ਤੱਕ। ਸੋ ਚੁੱਪੀ ਦੇ ਕਾਰਨ ਆਪਣਾ ਭੈ, ਆਪਣੇ ਕਮਿਸ਼ਨ ਖੁੱਲ੍ਹਣ ਦਾ, ਆਪਣੇ ਹਿੱਸੇ ਪੱਤੀ ਦਾ ਭੈ ਜਾਂ ਆਪਣੇ ਤੇ ਕਾਰਵਾਈ ਹੋਣ ਦਾ ਡਰ ਜਾਂ ਫਿਰ ਕੁਝ ਹੋਰ ਹੈ, ਇਹ ਜਾਣਨ। ਪਰ ਸਵਾਲ ਤਾਂ ਹੈ ਤੇ ਅਸੀਂ ਲੋਕਾਂ ਦੇ ਹਵਾਲੇ ਨਾਲ ਇਹ ਸਵਾਲ ਕਰ ਰਹੇ ਹਾਂ। ਕਹਿੰਦੇ ਜੀ ਭਾਰਤੀ ਨੌਜਵਾਨ ਪੀੜ੍ਹੀ ਵਿਦੇਸ਼ ਨੂੰ ਉੱਡ ਜਾਣਾ ਚਾਹੁੰਦੀ ਆ, ਜਿਹਦੇ ਵਿੱਚ ਪੰਜਾਬ, ਹੁਣ ਤਾਂ ਹਰਿਆਣਾ ਵੀ ਮੋਹਰੀ ਸੂਬਿਆਂ ਦੇ ਵਿੱਚ ਸ਼ਾਮਲ ਹੈ, ਜਿੱਥੋਂ ਵੱਡੀ ਤਾਦਾਦ 'ਚ ਵਿਦੇਸ਼ ਨੂੰ ਪਲਾਇਨ, ਪੰਜਾਬ ਤਾਂ ਕਾਫੀ ਹੱਦ ਤੱਕ ਪਲਾਇਨ ਕਰ ਚੁੱਕਿਆ, ਹੁਣ ਹਰਿਆਣਾ ਨੇ ਤੇਜ਼ੀ ਫੜੀ ਸੀ ਪਿਛਲੇ ਕੁਝ ਦੇਰ 'ਚ, ਤੇ ਪਰ ਕੈਨੇਡਾ ਤੋਂ, ਅਮਰੀਕਾ ਤੋਂ ਜਿਹੋ ਜਿਹੀਆਂ ਖਬਰਾਂ ਆ ਰਹੀਆਂ ਨੇ, ਉਹਨਾਂ ਨੇ ਇੱਕ ਵਾਰ ਹਿਲਾ ਕੇ ਰੱਖ ਦਿੱਤਾ।
ਅਮਰੀਕਾ ਤੋਂ ਮੁੜ ਕੇ ਡਿਪੋਰਟ ਤੇ ਕੈਨੇਡਾ ਤੋਂ ਦੇਸ਼ ਨਿਕਾਲੇ ਦੇ ਨੋਟਿਸ। ਜੀ ਹਾਂ, ਸਹੀ ਸੁਣ ਰਹੇ ਹੋ ਤੁਸੀਂ। ਅਮਰੀਕਾ ਤੋਂ ਬਾਅਦ ਹੁਣ ਕੈਨੇਡਾ ਤੋਂ ਵੀ ਦੇਸ਼ ਨਿਕਾਲੇ ਦੇ ਨੋਟਿਸ ਦੀਆਂ, ਫੜੇ ਜਾਣ ਦੀਆਂ, ਛਾਪੇਮਾਰੀ ਦੀਆਂ ਖਬਰਾਂ ਆਉਣ ਲੱਗੀਆਂ ਨੇ। ਜੇ ਮੈਂ ਗੱਲ ਪਹਿਲਾਂ ਅਮਰੀਕਾ ਦੀ ਕਰਾਂ, ਅਮਰੀਕਾ ਜਿਸ ਕਦਰ, ਖਾਸ ਕਰ ਟਰੰਪ ਸਰਕਾਰ, ਟਰੰਪ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ my best friend Narendra Modi, ਤੇ modi ਜੀ ਕਹਿੰਦੇ ਮੇਰਾ ਕੁਦਰਤੀ ਮਿੱਤਰ ਟਰੰਪ, ਉਹ ਮਿੱਤਰਤਾ ਮੁੱਤਰਤਾ ਗਈ ਖੂਹ ਖਾਤੇ। ਤੇ ਜਿਵੇਂ ਅਮਰੀਕਾ ਨੇ ਭਾਰਤ ਨੂੰ, ਭਾਰਤੀ ਲੋਕਾਂ ਨੂੰ, ਭਾਰਤੀ ਸਿਸਟਮ ਨੂੰ, ਭਾਰਤੀ ਵਪਾਰ ਨੂੰ ਦਰੜਨਾ ਸ਼ੁਰੂ ਕੀਤਾ, ਸਾਡੇ ਵਾਲੇ ਸਾਹ ਨਹੀਂ ਕੱਢਦੇ। ਕਦੇ ਉਹ ਕਹਿੰਦਾ ਮੈਂ ਟੈਰਿਫ ਲਾਊਂ, 25% ਲਾਊਂ, ਹੁਣ ਇਹਨੂੰ 50% ਕਰੂੰ, ਹੁਣ ਮੈਂ 100% ਕਰੂੰ, ਹੁਣ ਰੂਸੀ ਤੇਲ ਬੰਦ ਕਰ ਦਿਓ, ਹੁਣ ਮੇਰੇ ਕੋਲੋਂ ਹਥਿਆਰ ਖਰੀਦ ਲਓ, ਹੈ ਨਾ, ਹੁਣ ਤੁਸੀਂ ਮੇਰੇ ਨਾਲ ਜ਼ੀਰੋ ਟੈਰਿਫ ਤੇ ਟ੍ਰੇਡ ਕਰ ਲਓ, ਮੈਂ ਤਾਂ ਤੁਹਾਡਾ ਡੈਰੀ ਵੀ ਖਤਮ ਕਰੂੰ, ਮੈਂ ਤਾਂ ਤੁਹਾਡਾ ਮੁਰਗੀ ਵੀ ਖਤਮ ਕਰੂੰ, ਮੈਂ ਤਾਂ ਤੁਹਾਡਾ ਖੇਤੀ ਵੀ ਖਤਮ ਕਰੂੰ, ਮੈਂ ਤਾਂ ਵਪਾਰ ਕਾਰੋਬਾਰ ਵੀ ਖਤਮ ਕਰੂੰ, ਤੇ ਮੇਰੇ ਮੁਲਕ ਜਿਹੜੀ ਚੀਜ਼ ਆਊ ਮੈਂ ਉਹਦੇ ਉੱਪਰ ਟੈਰਿਫ ਲਾਊਂ। ਇਹ ਸਾਰੇ ਦੇ ਵਿਚਾਲੇ ਉਹ ਭਾਰਤੀ ਨੌਜਵਾਨਾਂ ਨੂੰ ਜਿਹੜੇ ਕਾਨੂੰਨੀ ਗਏ ਜਾਂ ਗੈਰ ਕਾਨੂੰਨੀ ਗਏ, ਇਹ ਅਜੇ ਦੁਵਿਧਾ, ਜ਼ਿਆਦਾਤਰ ਗੈਰ ਕਾਨੂੰਨੀਆਂ ਦਾ ਹਵਾਲਾ ਹੈ, ਪਰ ਤਰੀਕਾਕਾਰ ਤੇ ਸਵਾਲ ਉੱਠਦਾ ਰਿਹਾ ਕਿ ਜਿਵੇਂ ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਡਿਪੋਰਟ ਕਰਕੇ ਭੇਜੇ, ਉਸ ਕਵਾਇਦ ਦੇ ਬਾਵਜੂਦ ਵੀ ਸਾਡੀ ਸਰਕਾਰ ਇਸ ਹਵਾਲੇ ਨਾਲ ਵੀ ਨਹੀਂ ਬੋਲ ਸਕੀ, ਘੱਟੋ ਘੱਟ ਉਹਨਾਂ ਨਾਲ ਵਤੀਰਾ ਤਾਂ ਸਹੀ ਕਰੋ। ਪਰ ਕਾਰਵਾਈ ਰੁਕੀ ਨਹੀਂ। ਇੱਕ ਵਾਰ ਫਿਰ 54 ਨੌਜਵਾਨ ਅਮਰੀਕਾ ਨੇ ਕੱਢੇ ਨੇ, 54 ਭਾਰਤੀਆਂ ਨੂੰ ਡਿਪੋਰਟ ਕਰਕੇ ਭੇਜਿਆ, ਤੇ ਉਹ 54 ਦੇ 54 ਇਸ ਵਾਰ ਹਰਿਆਣਾ ਦੇ ਨੇ। ਜੀ ਹਾਂ, ਅਮਰੀਕਾ ਦੀ ਡਿਪੋਰਟ 2 ਵਾਲੀ ਕਾਰਵਾਈ ਦੇ ਤਹਿਤ America the Immigration and Custom Enforcement Agency trace ਕਰਨ 'ਚ ਜੁਟੀ ਹੋਈ ਹੈ ਕਿ ਜਿਹੜਾ ਵੀ ਕੋਈ ਦਸਤਾਵੇਜ਼ੀ ਵਾਲਾ ਲੱਗਦਾ ਕਿ ਇਹਦਾ ਸ਼ੰਕੀ ਸ਼ੋਭਾ ਹੈ, ਇਹ ਗੈਰ ਕਾਨੂੰਨੀ ਤਰੀਕੇ ਨਾਲ ਆਇਆ ਹੈ, ਡੋਂਕੀ ਲਾ ਕੇ। ਹਰਿਆਣਾ ਦੇ ਵਿੱਚ ਪਿਛਲੇ ਦਿਨੀਂ ਇਹ ਰਿਵਾਜ ਦੇਖਣ ਨੂੰ ਤੁਰਿਆ ਕਿ ਜਦੋਂ ਮੁੰਡੇ ਡੋਂਕੀ ਲਾ ਕੇ ਅਮਰੀਕਾ ਜਾਂਦੇ ਨੇ ਤੇ ਅਮਰੀਕਾ 'ਚ ਦਾਖਲ ਹੁੰਦੇ ਨੇ, ਉੱਧਰੋਂ ਖਬਰ ਆ ਜਾਂਦੀ ਹੈ ਕਿ ਫੜ ਲਿਆ ਗਿਆ। ਇੱਧਰ ਰਾਤ ਨੂੰ 12-12 ਵਜੇ, 2-2 ਵਜੇ ਡੀਜੇ ਲਾ ਕੇ ਨੱਚਦੇ ਸੀ। ਤੇ ਅੱਜ ਅਮਰੀਕਾ ਨੇ 54 ਮੁੰਡੇ ਡਿਪੋਰਟ ਕਰਕੇ ਜਿਹੜੇ ਭਾਰਤੀ ਭੇਜੇ, ਉਹ 54 ਦੇ 54 ਹਰਿਆਣਾ ਦੇ ਨੇ। ਇਹ ਤੋਂ ਵੀ ਪੀੜਦਾਇਕ ਉਹਨਾਂ ਨਾਲ ਵਿਵਹਾਰ ਵੀ ਕਿਹੋ ਜਿਹਾ ਕੀਤਾ, ਜਿਹੜਾ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਹੱਥਕੜੀਆਂ ਬੇੜੀਆਂ ਵਾਲਾ, ਇੱਥੇ ਵੀ ਉਹੋ ਜਿਹਾ ਕੁਝ ਸੀਗਾ। ਮਹੀਨਿਆਂ ਬੱਧੀ ਉਹਨਾਂ ਨੂੰ ਡੱਕ ਕੇ ਰੱਖਿਆ ਅੰਦਰ। ਉਹਨਾਂ ਦੇ ਵਿੱਚ ਕਈ ਮੁੰਡਿਆਂ ਨੇ ਇਹ ਗੱਲ ਸਾਹਮਣੇ ਲਿਆਂਦੀ ਕਿ ਜੇ ਤਾਂ ਗਰਮੀ ਹੁੰਦੀ ਸੀ ਤਾਂ ਸਾਨੂੰ ਲੋੜ ਏਸੀ ਦੀ ਹੁੰਦੀ ਸੀ, ਪਰ ਸਾਨੂੰ ਹੀਟਰ ਚਲਾ ਕੇ ਬਿਠਾਇਆ ਫਸਾਇਆ ਜਾਂਦਾ ਸੀ ਅੰਦਰ, ਡੱਕਿਆ ਵਾ ਸੀ ਤੇ ਗਰਮੀ 'ਚ ਹੀਟਰ ਲਾ ਦਿੰਦੇ ਸੀ, ਤੇ ਜੇ ਠੰਡ ਹੁੰਦੀ ਸੀ ਤਾਂ ਲੋੜ ਸਾਨੂੰ ਹੀਟਰ ਦੀ ਹੁੰਦੀ ਸੀ, ਫਿਰ ਏਸੀ ਲਾ ਦਿੰਦੇ ਸੀ। ਇਹ ਜ਼ੁਲਮ ਢਾਇਆ, ਇਹ ਤਸ਼ੱਦਦ ਕੀਤਾ।
ਕਰਨਾਲ ਦੇ ਸਭ ਤੋਂ ਜ਼ਿਆਦਾ ਨੇ ਇਹਨਾਂ 54 ਦੇ ਵਿੱਚ 16 ਮੁੰਡੇ ਕਰਨਾਲ ਦੇ ਨੇ, ਉਹ ਤੋਂ ਬਾਅਦ ਕੈਥਲ ਦੇ ਨੇ 14, ਅੰਬਾਲਾ ਤੇ ਕੁਰੂਕਸ਼ੇਤਰ ਦੇ ਵੀ 5-5 ਮੁੰਡੇ ਨੇ। ਟੋਟਲ 54 ਮੁੰਡੇ ਆਏ ਨੇ। 54 ਦੇ 54 ਹਰਿਆਣਾ ਦੇ ਨੇ। ਕਰਨਾਲ ਦੇ 16 ਨੇ, ਕੈਥਲ ਦੇ 14 ਨੇ, ਅੰਬਾਲਾ ਦੇ 5 ਨੇ, ਕੁਰੂਕਸ਼ੇਤਰ ਦੇ 5 ਨੇ, ਜਮਨਾ ਨਗਰ ਦੇ 4 ਨੇ, ਜੀਂਦ ਦੇ 3 ਨੇ, ਸੋਨੀਪਤ ਦੇ 2 ਨੇ, ਪੰਚਕੂਲਾ ਦਾ 1 ਹੈ, ਫਰੀਦਾਬਾਦ, ਪਾਣੀਪਤ, ਰੋਹਤਕ ਇਹਦਾ ਇੱਕ ਇੱਕ ਹੈ। 54 ਮੁੰਡੇ ਡਿਪੋਰਟ ਕਰਕੇ ਭੇਜਤੇ। ਕੋਰਟ 'ਚ ਕਹਿੰਦੇ ਪੁੱਛਿਆ ਜਾਂਦਾ ਉਹਨਾਂ ਨੂੰ ਕਿ ਅਮਰੀਕਾ ਹੀ ਕਿਉਂ ਆਏ, ਕਿਤੇ ਹੋਰ ਕਿਉਂ ਨਹੀਂ ਗਏ? ਬਈ ਸਾਰਾ ਭਾਰਤ ਥੋੜਾ ਅਮਰੀਕਾ ਆ ਗਿਆ, ਹੋਰ ਮੁਲਕਾਂ 'ਚ ਵੀ ਸਾਡੇ ਨੌਜਵਾਨ ਜਾਂਦੇ ਆ। ਪਰ ਮੈਂ ਕਹਿੰਦਾ ਜੇ ਉਹ ਗੈਰ ਕਾਨੂੰਨੀ ਗਏ ਤਾਂ ਪਹਿਲੀ ਗਲਤੀ ਤਾਂ ਇੱਥੋਂ ਹੋਈ ਆ, ਪਰ ਦੂਸਰਾ ਜੇਕਰ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਆਇਆ ਤਾਂ ਉਹਦੇ ਨਾਲ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ। ਤੁਸੀਂ ਡਿਪੋਰਟ ਕਰਨਾ ਠੀਕ ਹੈ, ਪਰ ਆਹ ਜਿਹੜਾ ਵਿਵਹਾਰ ਹੈ ਜ਼ੁਲਮ ਢਾਉਣ ਦਾ, ਇਹ ਕਿਹੜਾ ਲੋਕਤੰਤਰਕ ਅਧਿਕਾਰ ਹੈ? ਚਾਹੇ ਉਹ ਬੇੜੀਆਂ ਵਾਲਾ, ਚਾਹੇ ਹੱਥਕੜੀਆਂ ਵਾਲਾ, ਚਾਹੇ ਗਰਮੀ 'ਚ ਹੀਟਰ ਚਲਾਉਣ ਵਾਲਾ ਤੇ ਸਰਦੀਆਂ 'ਚ ਏਸੀ ਲਾ ਕੇ ਉਹਨੂੰ ਟੌਰਚਰ ਕਰਨ ਵਾਲਾ। ਕਹਿੰਦੇ ਜੀ ਗ੍ਰੀਨ ਕਾਰਡ ਵਾਲਿਆਂ ਲਈ ਵੀ ਹੁਣ ਖਤਰਾ ਖੜਾ ਹੈ ਅਮਰੀਕਾ ਦੇ ਵਿੱਚ। ਉਹਨਾਂ ਨੂੰ ਵੀ ਖਤਰਾ ਮੰਡਰਾ ਰਿਹਾ ਕਿ ਮਾੜਾ ਜਿਹਾ ਕੋਈ ਕਾਨੂੰਨੀ ਉਲੰਘਣਾ ਹੋਈ ਤੇ ਕਹਿੰਦੇ ਉਹਨਾਂ ਨੂੰ ਇਹ ਭੈ ਹੁੰਦਾ ਕਿ ਲੈ ਵੀ ਗ੍ਰੀਨ ਕਾਰਡ ਰੱਦ ਕਰਕੇ ਕਿਤੇ ਡਿਪੋਰਟ ਨਾ ਕਰ ਦੇਣ। ਇਸੇ ਲਈ ਡੰਕੀ ਰੂਟ ਰਾਹੀਂ ਗਏ ਲੋਕਾਂ ਦੇ ਉੱਤੇ ਛਾਪੇਮਾਰੀ ਵੱਧ ਗਈ ਹੈ, ਉੱਥੇ ਫੜੋ ਫੜੀ ਵੱਧ ਗਈ ਹੈ। ਉਹਨਾਂ ਨੂੰ ਕੰਮਾਂ ਵਾਲੀਆਂ ਥਾਵਾਂ ਤੋਂ, ਕਾਰੋਬਾਰੀ ਥਾਵਾਂ ਤੋਂ, ਵਪਾਰੀ ਥਾਵਾਂ ਤੋਂ, ਬਾਜ਼ਾਰਾਂ ਚੋਂ, ਘਰਾਂ ਚੋਂ, ਟਿਕਾਣਿਆਂ ਚੋਂ, ਸਾਰੇ ਥਾਵਾਂ ਤੋਂ ਫੜਿਆ ਲਿਖਿਆ ਜਾ ਰਿਹਾ। 14 ਮਹੀਨੇ ਮਤਲਬ ਅਮਰੀਕਾ ਦੀ ਜੇਲ੍ਹ 'ਚ ਰਹਿ ਕੇ ਹੁਣ ਡਿਪੋਰਟ ਕੀਤਾ, ਇਹ ਵੀ ਪਹਿਲੂ ਉੱਭਰਿਆ। ਮਤਲਬ ਇੱਕ ਬੰਦਾ ਕਹਿੰਦਾ 9 ਜਨਵਰੀ 2024 ਨੂੰ ਦਿੱਲੀ ਤੋਂ ਬ੍ਰਾਜ਼ੀਲ ਗਿਆ ਸੀਗਾ, ਜਿੱਥੋਂ ਡੰਕੀ ਦੇ ਰਾਹੀਂ ਪਨਾਮਾ ਦੇ ਜੰਗਲਾਂ ਰਾਹੀਂ ਹੁੰਦਾ ਹੋਇਆ ਅਮਰੀਕਾ ਪਹੁੰਚਿਆ। 14 ਮਹੀਨੇ ਜੇਲ੍ਹ 'ਚ ਉੱਥੇ ਬੰਦ ਰਿਹਾ ਤੇ ਹੁਣ ਕਹਿੰਦੇ ਜੀ 54 ਲੱਖ ਰੁਪਈਆ ਲਾ ਕੇ ਗਿਆ ਸੀ ਪਾਣੀਪਤ ਦਾ ਇਹ ਮੁੰਡਾ। ਸੋ ਇਸ ਲਈ ਪੈਸਾ ਵੀ ਗਿਆ, ਅਮਰੀਕਾ 'ਚੋਂ ਕਮਾਈ ਦਾ ਉਮੀਦ ਵੀ ਟੁੱਟੀ ਤੇ ਬਦਨਾਮੀ ਵੀ ਖੱਟੀ ਤੇ ਆ ਮੁਸ਼ਕਲ ਵੀ ਝੱਲ ਕੇ ਆਏ। ਇੱਧਰ ਕੁਝ ਅਜਿਹੀਆਂ ਖਬਰਾਂ ਹੁਣ ਕੈਨੇਡਾ ਤੋਂ ਆਉਣ ਲੱਗੀਆਂ। ਅਮਰੀਕਾ ਤੋਂ ਜੇ ਡਿਪੋਰਟ ਦੀਆਂ ਆ ਰਹੀਆਂ ਤਾਂ ਕੈਨੇਡਾ 'ਚ ਵੀ ਦੇਸ਼ ਨਿਕਾਲੇ ਦੀਆਂ ਖਬਰਾਂ ਆਉਣ ਲੱਗੀਆਂ। ਕੈਨੇਡਾ 'ਚ ਬਿਨਾਂ ਦਸਤਾਵੇਜ਼ ਵਾਲੇ ਭਾਰਤੀ ਕਾਮਿਆਂ ਤੇ ਛਾਪੇਮਾਰੀ ਵੱਧ ਗਈ ਹੈ। ਚਾਹੇ ਉਹ ਕੈਲਗਰੀ ਹੋਵੇ, ਚਾਹੇ ਉਹ ਟੋਰਾਂਟੋ ਹੋਵੇ, ਚਾਹੇ ਉਹ ਵੈਨਕੂਵਰ ਹੋਵੇ, ਚਾਹੇ ਹੋਰ ਸ਼ਹਿਰ ਹੋਣ ਜਿੱਥੇ ਕੰਮ ਕਰਦੇ ਨੇ ਨੌਜਵਾਨ, ਜਿੱਥੇ ਉਹਨਾਂ ਦੇ ਰਹਿਣ ਟਿਕਾਣੇ ਨੇ, ਉਹਨਾਂ ਥਾਵਾਂ ਦੇ ਉੱਤੇ ਚਾਹੇ ਉਹ ਬਿਲਡਿੰਗਾਂ ਬਣਾਉਣ ਵਾਲਾ ਕੰਮ ਹੋਵੇ, ਚਾਹੇ ਉਹ ਸ਼ੋਰੂਮਾਂ, ਫੈਕਟਰੀਆਂ, ਛੋਟੇ-ਮੋਟੇ ਉਦਯੋਗਾਂ 'ਚ ਕੰਮ ਹੋਵੇ, ਚਾਹੇ ਉਹ ਸਟੋਰਾਂ ਤੇ ਕੰਮ ਹੋਵੇ, ਜਿੱਥੇ ਵੀ ਕਿਤੇ ਹੈ। ਕਹਿੰਦੇ ਜੀ ਕੈਲਗਰੀ ਵਿੱਚ ਉਸਾਰੀ ਵਾਲੀਆਂ ਥਾਵਾਂ ਦੇ ਉੱਤੇ ਤੇ ਉਹ ਤੋਂ ਲੈ ਕੇ ਟੋਰਾਂਟੋ ਤੇ ਵੈਨਕੂਵਰ ਦੇ ਆਲੇ ਦੁਆਲੇ ਚਾਹੇ ਰੈਸਟੋਰੈਂਟ ਨੇ, ਚਾਹੇ ਫਾਰਮ ਹਾਊਸ ਨੇ, ਦਰਜਨਾਂ ਭਾਰਤੀ ਨਾਗਰਿਕ, ਜਿਨ੍ਹਾਂ ਵਿੱਚ ਜ਼ਿਆਦਾਤਰ ਕਹਿੰਦੇ ਜੀ ਸਾਬਕਾ ਵਿਦਿਆਰਥੀ ਨੇ ਜਾਂ ਕੱਚੇ ਕਾਮੇ ਨੇ, ਉਹਨਾਂ ਨੂੰ ਅਗਸਤ ਤੋਂ ਹਿਰਾਸਤ 'ਚ ਲਿਆ ਜਾ ਰਿਹਾ। ਇਹ ਕਾਰਵਾਈ ਅਗਸਤ ਮਹੀਨੇ ਤੋਂ ਚੱਲ ਰਹੀ ਹੈ, ਲਿਆ ਜਾ ਰਿਹਾ, ਜਾਂ ਫਿਰ ਦੇਸ਼ ਨਿਕਾਲੇ ਦੇ ਨੋਟਿਸ ਦਿੱਤੇ ਜਾ ਰਹੇ ਨੇ। ਇਹ ਸਥਿਤੀ ਬਣ ਗਈ ਹੈ ਜੀ। ਹੁਣ ਇਹਦਾ ਮਤਲਬ ਅਮਰੀਕਾ ਤੋਂ ਬਾਅਦ ਵਾਰੀ ਕੈਨੇਡਾ 'ਚ ਸਥਿਤੀ ਦੀ ਆ ਗਈ ਹੈ ਕਿ ਹੁਣ ਇੱਥੋਂ ਵੀ ਡਿਪੋਰਟ ਹੋਣ ਦਾ ਪਹਿਲੂ ਹੋ ਸਕਦਾ। ਇੱਕ ਪਾਸੇ ਅਮਰੀਕਾ ਤੋਂ ਕੈਨੇਡਾ ਵੀ ਉਸੇ ਤਰ੍ਹਾਂ ਲਗਭਗ ਪੀੜਤ ਹੈ ਜਿਸ ਤਰ੍ਹਾਂ ਭਾਰਤ ਪੀੜਤ ਹੈ। ਤੇ ਇਨ੍ਹੀਂ ਦਿਨੀਂ ਖਬਰ ਵੀ ਆ ਰਹੀ ਸੀ ਕਿ ਸ਼ਾਇਦ ਅਮਰੀਕਾ ਨਾਲ ਹੁਣ ਉੱਥੇ ਟਰੂਡੋ ਸਰਕਾਰ ਤਾਂ ਚਾਹੇ ਪਾਰਟੀ ਦੀ ਉਹੀ ਬਣ ਗਈ, ਪਰ ਟਰੂਡੋ ਦੁਬਾਰਾ ਪ੍ਰਧਾਨ ਮੰਤਰੀ ਨਹੀਂ ਬਣੇ, ਤੇ ਹੁਣ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਨਾਲ ਸ਼ਾਇਦ ਭਾਰਤ ਸਰਕਾਰ ਸੁਖਾਵੇਂ ਮਾਹੌਲ ਵੱਲ ਵਧ ਰਹੀ ਹੈ। ਤੇ ਇਹਦੇ ਵਿੱਚੋਂ ਉਮੀਦ ਸੀ ਕਿ ਸਾਰਾ ਕੁਝ ਸੈਟਲ ਹੋ ਜਾਏਗਾ। ਆਪਾਂ ਤਾਂ ਵੀ ਫੇਰ ਗੱਲ ਉਹੀ ਕਰ ਰਹੇ ਹਾਂ ਕਿ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਵੀ ਮੁਲਕ 'ਚ ਜਾਣਾ ਵਾਜਬ ਨਹੀਂ, ਇਹ ਦਰੁਸਤ ਨਹੀਂ, ਪਰ ਇੱਕ ਮਨੁੱਖ ਨਾਲ ਇੱਕ ਮਨੁੱਖੀ ਵਿਵਹਾਰ ਕਿਹੋ ਜਿਹਾ ਹੋਵੇ, ਸਵਾਲ ਇਹਦੇ ਤੇ ਹੈ। ਅਮਰੀਕਾ ਤੋਂ ਲੈ ਕੇ ਕੈਨੇਡਾ ਤੋਂ ਅਜਿਹੀਆਂ ਖਬਰਾਂ ਆ ਰਹੀਆਂ, ਜਿਵੇਂ ਹੁਣ ਉੱਥੇ ਬਕਾਇਦਾ ਤੌਰ ਤੇ ਜਿਹੜੇ ਬਿਨਾਂ ਦਸਤਾਵੇਜ਼ ਵਾਲੇ ਨੇ, ਕੱਚੇ ਨੇ, ਗੈਰ ਕਾਨੂੰਨੀ ਤੌਰ ਤੇ ਆਏ ਨੇ, ਹੈ ਨਾ, ਵੀਜ਼ੇ ਖਤਮ ਹੋਣ ਤੋਂ ਬਾਅਦ ਲੁੱਕ ਕੇ ਰਹਿ ਰਹੇ ਨੇ, ਹੈ ਨਾ, ਟੂਰਿਸਟ ਵੀਜ਼ਿਆਂ ਤੇ ਆਏ, ਉੱਥੇ ਹੀ ਲੁਕ ਛਿਪ ਕੇ ਕੰਮ ਕਰਨ ਲੱਗ ਪਏ, ਗਾਇਬ ਹੋ ਗਏ, ਉਹਨਾਂ ਸਾਰਿਆਂ ਦੀ ਫੜੋ ਫੜੀ ਦਾ ਦੌਰ ਵੀ ਸ਼ੁਰੂ ਹੋ ਗਿਆ ਤੇ ਉਹਨਾਂ ਨੂੰ ਦੇਸ਼ ਨਿਕਾਲੇ ਦੇ ਨੋਟਿਸ ਵੀ ਦਿੱਤੇ ਜਾ ਰਹੇ ਨੇ। ਇਹ ਵੀ ਹੁਣ ਚਿੰਤਾ ਵਾਲੀ ਸਥਿਤੀ ਹੈ। ਸੋ ਭਾਰਤ ਸਰਕਾਰ ਇਹਨਾਂ ਨੂੰ ਕਿਵੇਂ ਨਜਿੱਠੂਗੀ, ਇਹ ਦੇਖਣ ਵਾਲੀ ਗੱਲ ਹੈ। ਹੁਣ ਇਸ ਦੇ ਵਿੱਚ ਕੁਝ ਘਟਨਾਵਾਂ ਵੀ ਸ਼ੁਮਾਰ ਹੋ ਜਾਂਦੀਆਂ ਨੇ। ਜੇ ਮੈਂ ਇਹਦੇ ਨਾਲ ਇੱਕ ਜੋੜ ਕੇ ਦੂਆ ਨੁਕਤਾ ਤੁਹਾਡੇ ਨਾਲ ਸਾਂਝਾ ਕਰਾਂ, ਤੁਹਾਡੇ ਧਿਆਨ ਚ ਆਇਆ ਹੋਣਾ ਇੱਕ ਵਾਰ ਫਿਰ ਅਮਰੀਕਾ 'ਚ ਇੱਕ ਹਾਦਸਾ, ਸੜਕ ਹਾਦਸਾ, ਟਰੱਕ ਡਰਾਈਵਰ ਦਾ, ਪੰਜਾਬ ਦਾ ਨੌਜਵਾਨ ਸੀ। ਇਹ ਤੋਂ ਪਹਿਲਾਂ ਵੀ ਇੱਕ ਪੰਜਾਬੀ ਨੌਜਵਾਨ ਸੀ ਜਿਹਦੇ ਲਈ ਕਿੰਨੀਆਂ ਅਪੀਲ ਹੋਈਆਂ, ਦਲੀਲ ਹੋਈਆਂ ਕਿ ਉਹਦੇ ਨਾਲ ਘੱਟੋ ਘੱਟ ਤਰੀਕਾਕਾਰ ਸਹੀ ਅਪਣਾਇਆ ਜਾਵੇ। ਸੋ ਜੀ ਇੰਨੇ ਸਾਲ ਲਈ ਅੰਦਰ ਜਾ ਰਿਹਾ। ਹੁਣ ਆਹ ਦੂਸਰਾ ਮਾਮਲਾ ਆ ਗਿਆ ਸਾਹਮਣੇ ਕਿ ਪੰਜਾਬ ਦਾ ਇੱਕ ਹੋਰ ਡਰਾਈਵਰ ਜਿਹਦੇ ਨਾਲ ਸੜਕ ਹਾਦਸਾ ਵਾਪਰਦਾ ਤੇ ਉਹਦੇ ਨਾਲ ਕਹਿੰਦੇ ਜੀ 3 ਦੀ ਮੌਤ ਹੋ ਗਈ। 3 ਦੀ ਮੌਤ ਪਹਿਲੇ ਵਾਲੇ 'ਚ ਵੀ ਹੋਈ ਸੀ। ਮਤਲਬ ਇੱਕ ਕੁਤਾਹੀ ਕਰਕੇ, ਇੱਕ ਗਲਤੀ ਕਰਕੇ ਜਾਨਾਂ ਜਾਂਦੀਆਂ ਨੇ, ਤੇ ਪਰ ਉਹਦੇ ਵਿੱਚ ਇੱਕ ਡਰਾਈਵਰ ਦੀ ਗਲਤੀ ਨਹੀਂ ਹੁੰਦੀ, ਉਹਦੇ ਨਾਲ ਉਸ ਸਮੁੱਚੇ ਭਾਈਚਾਰੇ ਨੂੰ, ਉਸ ਸਮੁੱਚੇ ਮੁਲਕ ਨੂੰ, ਉੱਥੋਂ ਦੇ ਸਮੁੱਚੇ ਡਰਾਈਵਰਾਂ ਨੂੰ, ਬਾਹਰਲੇ ਜਿਹੜੇ ਪ੍ਰਵਾਸੀ ਨੇ, ਉਹ ਸਾਰਾ ਕੁਝ ਜਾਂਦਾ। ਜੇ ਉਹ ਸਿੱਖ ਡਰਾਈਵਰ ਹੈ ਤਾਂ ਪਹਿਲਾਂ ਸਿੱਖੀ ਦੇ ਆਲੇ ਦੁਆਲੇ ਦੇ ਹਵਾਲਿਆਂ ਪ੍ਰਚਾਰਿਆ ਜਾਂਦਾ ਜੀ ਕਿ ਦੇਖੋ ਜੀ ਆਹ ਨੇ। ਜੇ ਉਹ ਪੰਜਾਬੀ ਹੈ ਫਿਰ ਪੰਜਾਬੀਆਂ ਦੇ ਆਲੇ ਦੁਆਲੇ ਕਿ ਤਾਂ ਜੀ ਪੰਜਾਬੀ ਡਰਾਈਵਰ ਐਂ ਕਰਦੇ ਨੇ। ਫਿਰ ਉਹ ਪੰਜਾਬੀ ਦੇ ਵਿੱਚ ਫਿਰ ਲਹਿੰਦੇ ਪੰਜਾਬ ਵਾਲੇ ਵੀ ਤੇ ਚੜ੍ਹਦੇ ਪੰਜਾਬ ਵਾਲੇ ਵੀ ਆ ਜਾਂਦੇ ਨੇ। ਫਿਰ ਜੇ ਭਾਰਤੀ ਹੈ ਜੀ ਫਿਰ ਸਮੁੱਚੇ ਭਾਰਤੀਆਂ ਦਾ ਹਵਾਲਾ ਆ ਜਾਂਦਾ। ਹੁਣ ਉਹ ਭਾਰਤੀ ਦੇ ਨਾਲ ਨਾਲ ਉੱਥੇ ਪ੍ਰਵਾਸੀ ਹੈ, ਫਿਰ ਸਮੁੱਚੇ ਪ੍ਰਵਾਸੀ ਟਰੱਕ ਡਰਾਈਵਰਾਂ ਦਾ ਪਹਿਲੂ ਆ ਜਾਂਦਾ। ਇਹ ਇਸ ਤਰ੍ਹਾਂ ਇਹ ਦਾਇਰਾ ਵਧਾਇਆ ਜਾ ਰਿਹਾ। ਮਤਲਬ ਡਰਾਈਵਰ ਨੂੰ ਡਰਾਈਵਰ ਦੀ ਗਲਤੀ ਦੇ ਨਾਲ ਨਹੀਂ ਦੇਖਿਆ ਜਾਂਦਾ ਉੱਥੇ। ਇਹ ਕਿਹੜੇ ਜ਼ੋਨ ਚੋਂ ਆਉਂਦਾ ਹੈ, ਕਿਹੜੇ ਲੋਕਾਂ ਚੋਂ ਆਉਂਦਾ ਹੈ, ਕਿਹੜੇ ਭਾਈਚਾਰੇ ਚੋਂ ਆਉਂਦਾ ਹੈ, ਕਿਹੜੇ ਮੁਲਕ ਚੋਂ ਆਉਂਦਾ ਹੈ, ਕਿਹੜਾ ਤਰੀਕਾਕਾਰ ਹੈ, ਫਿਰ ਉਹ ਸਾਰਾ ਹੀ ਦਾਇਰੇ 'ਚ ਆ ਜਾਂਦਾ। ਹੁਣ ਇਹੀ ਹੋ ਰਿਹਾ।
ਬਕਾਇਦਾ ਤੌਰ ਤੇ ਇੱਕ ਸੰਘੀ ਆਡਿਟ ਹੋਇਆ ਅਮਰੀਕਾ ਦੇ ਵਿੱਚ। ਉਸ ਆਡਿਟ 'ਚ ਖੁਲਾਸਾ ਹੋਇਆ ਕਿ ਡਰਾਈਵਰਾਂ ਨੂੰ ਜਿਹੜੇ ਲਾਇਸੈਂਸ ਜਾਰੀ ਹੋ ਰਹੇ ਨੇ, ਉਹਦੇ ਵਿੱਚ ਬਹੁਤ ਬੇਨਿਯਮੀਆਂ ਪਾਈਆਂ ਗਈਆਂ। ਹੁਣ ਇਹ ਉੱਥੇ ਦੀ ਨਲਾਇਕੀ ਦਾ, ਸਿਸਟਮ ਦੀ ਨਲਾਇਕੀ ਦਾ ਇੱਕ ਪਹਿਲੂ ਹੈ ਤੇ ਸਾਡੇ ਵਾਲੇ ਜੁਗਾੜ ਲਾਉਣ ਦੇ ਵਿੱਚ ਮਾਹਰ ਨੇ ਤੇ ਰੁਜ਼ਗਾਰ ਲੈਣ ਦੇ ਲਈ ਕੁਝ ਵੀ ਕਰਦੇ ਨੇ ਤੇ ਡਰਾਈਵਰੀ ਪਸੰਦੀਦਾ ਕਿੱਤਾ ਰਿਹਾ ਅਮਰੀਕਾ ਕੈਨੇਡਾ ਦੇ ਵਿੱਚ ਭਾਰਤੀਆਂ ਦਾ, ਪੰਜਾਬੀਆਂ ਦਾ। ਹੁਣ ਅਮਰੀਕਾ 'ਚ ਦੋ ਘਟਨਾਵਾਂ ਪੰਜਾਬੀ ਡਰਾਈਵਰਾਂ ਦੇ ਹਵਾਲੇ ਨਾਲ ਵਾਪਰੀਆਂ, ਦੋ ਭਿਆਨਕ ਸੜਕ ਹਾਦਸੇ ਵਾਪਰੇ ਤੇ 1 ਲੱਖ ਤੋਂ ਜ਼ਿਆਦਾ ਹੁਣ ਪ੍ਰਵਾਸੀ ਡਰਾਈਵਰ ਨਿਸ਼ਾਨੇ ਤੇ ਆ ਗਏ ਨੇ ਸਿਸਟਮ ਦੇ। ਇਸ ਵਾਰ ਮੈਂ ਇਸੇ ਗੱਲ ਤੋਂ ਗੱਲ ਕਰ ਰਿਹਾ ਸੀ ਕਿ ਜਿਹੜੇ ਦੋ ਭਿਆਨਕ ਸੜਕ ਹਾਦਸੇ ਵਾਪਰੇ, ਜਿਨ੍ਹਾਂ 6 ਲੋਕਾਂ ਦੀ ਜਾਨ ਗਈ ਹੈ, ਤਾਜ਼ੀ ਘਟਨਾ ਨੇ ਇੱਕ ਵਾਰ ਫੇਰ ਇਹ ਗੱਲ ਕੇਂਦਰਿਤ ਕੀਤੀ ਤੇ ਕਹਿੰਦੇ 1 ਲੱਖ ਦੇ ਕਰੀਬ ਪ੍ਰਵਾਸੀ ਡਰਾਈਵਰ ਨੇ, ਜਿਹ 'ਚ ਬਹੁ ਗਿਣਤੀ ਪੰਜਾਬੀ ਭਾਈਚਾਰੇ ਦੇ ਜਾਂ ਉੱਤਰੀ ਭਾਰਤ ਦੇ ਜਾਂ ਫਿਰ ਭਾਰਤ ਦੇ ਤੇ ਉਹ ਤੋਂ ਬਾਅਦ ਬਾਕੀ ਮੁਲਕਾਂ ਦੇ ਵੀ ਨੇ। ਸੋ ਕਹਿੰਦੇ ਜੀ ਇਹਨਾਂ ਹਾਦਸਿਆਂ ਤੋਂ ਬਾਅਦ ਅਮਰੀਕਾ 'ਚ ਇੱਕ ਵਿਆਪਕ ਤੌਰ ਦੇ ਉੱਤੇ ਵੱਡੇ ਪੱਧਰ ਤੇ ਸੰਘੀ ਆਡਿਟ ਹੋਇਆ, ਜਿਸ 'ਚ ਪਾਇਆ ਗਿਆ ਕਿ ਅਜਿਹੇ ਡਰਾਈਵਰਾਂ ਨੂੰ ਵਪਾਰਕ ਡਰਾਈਵਿੰਗ ਲਾਇਸੈਂਸ ਬੜੀਆਂ ਨਿਯਮਾਂ ਨੂੰ ਛਿੱਕੇ ਟੰਗ ਕੇ ਦਿੱਤੇ ਜਾ ਰਹੇ ਨੇ ਤੇ ਜਦੋਂ ਕਿ ਇਹ ਉੱਥੇ ਮਤਲਬ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਹੋਏ ਸੀ। ਹੁਣ ਇਹ ਜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਹੋਏ ਡਰਾਈਵਰਾਂ ਨਾਲ ਹਾਦਸਾ ਵਾਪਰਿਆ ਇਹਨਾਂ ਦੀ ਡਰਾਈਵਿੰਗ ਦੌਰਾਨ, ਤਾਂ ਜਿਹੜੇ ਕਾਨੂੰਨੀ ਤਰੀਕੇ ਨਾਲ ਗਏ ਨੇ, ਹੁਣ ਜਾਂਚ ਪੜਤਾਲ ਉਹਨਾਂ ਦੀ ਵੀ ਹੋਣੀ, ਕਿਉਂਕਿ ਉਹ ਪ੍ਰਵਾਸੀ ਡਰਾਈਵਰਾਂ ਦੇ ਦਾਇਰੇ 'ਚ ਤਾਂ ਆਉਂਦੇ ਹੀ ਨੇ ਤੇ ਗੈਰ ਕਾਨੂੰਨੀ। ਸੋ ਇੱਧਰ ਡਿਪੋਰਟ ਵਾਲੀਆਂ ਖਬਰਾਂ ਆਪਾਂ ਜ਼ਿਕਰ ਕਰ ਰਹੇ ਹਾਂ। ਸੋ ਇਸ ਲਈ ਬਿਨਾਂ ਦਸਤਾਵੇਜ਼ ਵਾਲੇ ਭਾਰਤੀ ਡਰਾਈਵਰਾਂ ਵਿਰੁੱਧ ਕਾਰਵਾਈ ਹੋਣੀ ਤੈਅ ਹੋ ਗਈ ਹੈ ਉੱਥੇ। ਫਲੋਰੀਡਾ 'ਚ ਸੜਕ ਹਾਦਸੇ ਤੋਂ ਬਾਅਦ ਇਹ ਵੱਡੇ ਖੁਲਾਸੇ ਹੋ ਰਹੇ ਨੇ ਕਿ ਇਹ ਜਾਂਚ ਸ਼ੁਰੂ ਹੋ ਗਈ, 1 ਲੱਖ ਦੇ ਕਰੀਬ ਡਰਾਈਵਰ ਨਿਸ਼ਾਨੇ ਤੇ ਆ ਸਕਦੇ ਨੇ। ਕੈਲੀਫੋਰਨੀਆ ਹਾਦਸੇ ਦੋਸ਼ੀ ਗੈਰ ਕਾਨੂੰਨੀ ਢੰਗ ਨਾਲ ਕਹਿੰਦੇ ਅਮਰੀਕਾ ਪਹੁੰਚਿਆ ਸੀ, ਇਸ ਨੂੰ ਆਧਾਰ ਬਣਾ ਕੇ ਹੋਰ ਗੈਰ ਕਾਨੂੰਨੀ ਸਾਰਿਆਂ ਦੇ ਦਸਤਾਵੇਜ਼ ਤੱਥ ਇਕੱਠੇ ਕੀਤੇ ਜਾ ਰਹੇ ਨੇ। ਅਮਰੀਕੀ ਪ੍ਰਸ਼ਾਸਨ ਨੇ ਹੁਣ ਤੱਕ ਕਹਿੰਦੇ ਜੀ ਸਖਤ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਭਾਰਤੀ ਟਰੱਕ ਡਰਾਈਵਰਾਂ ਖਿਲਾਫ ਉੱਥੇ ਕਹਿੰਦੇ ਜੀ ਭੇਦਭਾਵ ਵਧਣ ਲੱਗਿਆ, ਰੋਸਾ ਪਨਪਣ ਲੱਗਿਆ, ਇਸ ਲਈ ਚਿੰਤਾ ਲਈ। ਤਾਂ ਜਦੋਂ ਤੁਸੀਂ ਵਿਦੇਸ਼ ਦੀ ਧਰਤੀ ਤੇ ਹੋ ਤਾਂ ਤੁਸੀਂ ਇਕੱਲੇ ਆਪਣੇ ਆਪ ਦੀ ਆਇਡੈਂਟਿਟੀ ਨਹੀਂ, ਤੁਸੀਂ ਆਪਣੇ ਮੁਲਕ ਦਾ, ਆਪਣੇ ਭਾਈਚਾਰੇ ਦਾ ਵੀ ਚਿਹਰਾ ਹੋ। ਇਸ ਨੂੰ ਧਿਆਨ 'ਚ ਰੱਖ ਕੇ ਹਰ ਕਦਮ ਪੁੱਟਣ ਦੀ ਲੋੜ ਆ। ਹਾਦਸਾ ਕਿਸੇ ਤੋਂ ਵੀ ਵਾਪਰ ਸਕਦਾ, ਪਰ ਉਹਦੇ ਨਾਲ ਹੁਣ ਮੁਸ਼ਕਲ ਸਮੁੱਚੇ ਭਾਈਚਾਰੇ ਦੀ ਵੱਧ ਗਈ ਹੈ। ਇਹ ਵੀ ਇੱਕ ਪਹਿਲੂ ਹੈ। ਆਉਂਦੇ ਸਮੇਂ 'ਚ ਇਸ ਤਰ੍ਹਾਂ ਦੀ ਰਿਪੋਰਟ ਦੇ ਅੰਕੜੇ ਹੋਰ ਵਧਣ ਦਾ ਖਦਸ਼ਾ ਖੜ੍ਹਾ ਹੋ ਗਿਆ। ਤਰਨਤਾਰਨ ਜਿਮਨੀ ਚੋਣ ਹੁਣ ਪਿੜ ਪੂਰੀ ਤਰ੍ਹਾਂ ਭਖ ਗਿਆ ਜੀ। ਸਾਰੀ ਸਿਆਸੀ ਜਮਾਤ ਦੇ ਡੇਰੇ ਹੁਣ ਪਰਮਾਨੈਂਟ ਹੀ ਅਗਲੇ 13-14 ਦਿਨ ਤਾਂ ਤਰਨਤਾਰਨ 'ਚ ਦਿਖਣਗੇ। ਜੇ 11 ਤਰੀਕ ਨੂੰ ਵੋਟਾਂ ਪੈਣੀਆਂ ਨੇ ਤਾਂ ਮਤਲਬ 9 ਤਰੀਕ ਸ਼ਾਮ ਨੂੰ 5 ਵਜੇ ਤੱਕ ਹੁਣ ਸਮੁੱਚੇ ਪੰਜਾਬ ਦੇ ਸਿਆਸੀ ਲੀਡਰਾਂ ਦਾ ਉੱਥੇ ਜਮਾਵੜਾ ਲੱਗਿਆ ਰਹਿਣਾ। ਸਾਰਿਆਂ ਨੇ ਆਪੋ ਆਪਣੇ ਉਮੀਦਵਾਰ ਨੂੰ ਸੱਚਾ ਸੁੱਚਾ, ਲੋਕ ਸੇਵਾ ਵਾਲਾ ਉਮੀਦਵਾਰ, ਹਲਕੇ ਦਾ ਚਿੰਤਕ, ਲੋਕਾਂ 'ਚ ਵਿਚਰਨ ਵਾਲਾ, ਸਾਰਾ ਕੁਝ ਸਾਬਤ ਕਰਨਾ ਕਿ ਇਹੀ ਦੁੱਧ ਧੋਤਾ।
ਤੇ aamadmiparty ਤਾਂ ਪ੍ਰਚਾਰ ਇਹੀ ਰਹੀ ਹੈ ਕਿ ਵੀ ਜੇ ਕੋਈ ਹੋਰ ਆ ਗਿਆ ਤਾਂ ਨਸ਼ਾ ਵੇਚੂਗਾ, ਸਾਡੇ ਵਾਲੇ ਨੂੰ ਜਿਤਾਓ। ਅਗਲੇ ਕਹਿੰਦੇ ਵੀ ਪਹਿਲਾਂ ਪਿਛਲੇ ਪਾਸਿਓਂ ਲੜ ਰਿਹਾ ਸੀ, ਹੋਰਨਾਂ ਪਾਸਿਓਂ ਲੜ ਰਿਹਾ ਸੀ, ਜਦ ਤੁਸੀਂ ਆਪਣੇ ਉਮੀਦਵਾਰ ਲਈ ਕਹਿ ਰਹੇ ਸੀ ਕਿ ਉਹਨੂੰ ਜਿਤਾਓ, ਜਦ ਇਹਨੂੰ ਉੱਧਰ ਰੱਖ ਰਹੇ ਸੀ, ਹੁਣ ਆਪਣੇ ਕੰਨੀ ਲਿਆਏ। ਪਰ ਮੇਰਾ ਸਵਾਲ ਇਹ ਤੋਂ ਵੱਖਰਾ ਹੈ। ਮੇਰਾ ਸਵਾਲ ਇਹ ਹੈ ਕਿ ਸਮੁੱਚੀਆਂ ਸਿਆਸੀ ਜਮਾਤ ਤਾਂ, ਸਿਆਸੀ ਲੀਡਰਸ਼ਿਪ ਤਾਂ, ਸਿਆਸੀ ਧਿਰਾਂ ਤਾਂ ਤਰਨ ਤਾਰਨ ਪਹੁੰਚ ਗਈਆਂ, ਪਰ ਤਰਨ ਤਾਰਨ ਦੇ ਸਥਾਨਕ ਮੁੱਦੇ, ਮੁਸ਼ਕਲਾਂ ਵਾਲੇ ਮੁੱਦੇ, ਉਹਨਾਂ ਦੇ ਹਵਾਲੇ ਨਾਲ ਉਹ ਸਾਰੇ ਮੁੱਦੇ ਕਿੱਥੇ ਗਾਇਬ ਹੋ ਗਏ ਜਨਾਬ? ਉਸ ਸਰਹੱਦੀ ਸੂਬੇ ਦੀ ਪੀੜ ਦੀ ਬਾਤ ਕੋਈ ਧਿਰ ਨਹੀਂ ਪਾਉਂਦੀ ਨਜ਼ਰ ਆ ਰਹੀ। ਕੋਈ ਵੀ ਧਿਰ ਉੱਥੇ ਹੜ੍ਹਾਂ ਦੇ ਨੁਕਸਾਨ ਦੇ ਹਵਾਲੇ ਨਾਲ, ਰੁਜ਼ਗਾਰ ਦੇ ਹਵਾਲੇ ਨਾਲ, ਨਸ਼ੇ ਵਾਲਾ ਐਡਾ ਵੱਡਾ ਮਸਲਾ ਹੈ, ਆਰਥਿਕ ਪਹਿਲੂ ਹੈ, ਕਿਸਾਨੀ ਮਸਲਾ ਉੱਥੇ ਬਹੁਤ ਵੱਡਾ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਕੋਈ ਚਾਰਾਜੋਈ ਨਹੀਂ। ਤੇ ਜੇ ਹੈ ਤਾਂ ਭਾਵਨਾਤਮਕ ਖੇਡ, ਸਰਕਾਰ ਆਪਣਾ ਦਾਅ ਖੇਡ ਰਹੀ ਹੈ, ਸਰਕਾਰ ਨੂੰ ਜਿਤਾਓਗੇ ਤਾਂ ਕੰਮ ਹੋਣਗੇ, ਵੋਟਾਂ ਤੋਂ ਪਹਿਲਾਂ ਹੀ ਕੰਮ ਕਰਾ ਲਓ, ਅਸੀਂ ਇੱਥੇ ਹੀ ਬੈਠੇ ਹਾਂ ਮੰਜੇ ਡਾਹ ਕੇ, ਆ ਮਨੀਸ਼ ਸਿਸੋਦੀਆ ਵੀ ਬੈਠ ਗਿਆ, ਮੰਤਰੀ ਵੀ ਆ ਗਏ, ਮੁੱਖ ਮੰਤਰੀ ਵੀ ਰੋਡ ਸ਼ੋਅ ਕੱਢ ਗਏ। ਤੇ congress ਆਪਣਾ ਡੁਗਡੁਗੀ ਵਜਾ ਰਹੀ ਹੈ ਦਿਖਾਉਣ ਨੂੰ ਕਿ ਅਸੀਂ ਇਕੱਠੇ ਹੋ ਗਏ। sukhbirbadal ਕਹਿੰਦਾ ਸਭ ਤੋਂ ਪਹਿਲਾਂ ਮੈਂ ਤੁਰਿਆ ਫਿਰ ਰਿਹਾ ਇੱਥੇ ਤੇ ਮੈਂ ਧਰਮੀ ਫੌਜੀਆਂ ਚੋਂ ਉਮੀਦਵਾਰ ਲੈ ਕੇ ਆਇਆ। ਤੇ ਪੰਥਕ ਧਿਰਾਂ ਕਹਿੰਦੀਆਂ ਅਸੀਂ ਇਕੱਠੀਆਂ ਹੋ ਗਈਆਂ ਜੀ, ਬਾਕੀ ਸਿਆਸੀ ਜਮਾਤ ਸਾਰੀਆਂ ਇਕੱਠੀਆਂ ਹੋ ਗਈਆਂ ਜੀ, ਉਲਟ ਬਾਦਲ ਧਿਰ ਦੇ ਵਾਲੀਆਂ ਜਿਹੜੀਆਂ ਪੰਥਕ ਧਿਰਾਂ ਨੇ ਕਿ ਲਓ ਜੀ ਇਸ ਲਈ ਸਾਡੇ ਵੱਲ। ਸਾਰੀਆਂ ਧਿਰਾਂ ਇਮੋਸ਼ਨਲ, ਆਪਣੇ ਆਪ ਨੂੰ ਚੰਗਾ ਦੱਸ ਕੇ, ਸੱਚਾ ਦੱਸ ਕੇ, ਇਮਾਨਦਾਰ ਦੱਸ ਕੇ, ਪਰ ਲੋਕ ਮੁੱਦਿਆਂ ਦੀ ਲੜਾਈ ਇੱਕ ਵੀ ਧਿਰ ਲੜਦੀ ਉੱਥੇ ਨਜ਼ਰ ਨਹੀਂ ਆਉਂਦੀ। ਸਭ ਤੋਂ ਬੜਾ ਸਵਾਲ ਇਹ ਹੈ ਕਿ ਜੇ ਤੁਸੀਂ ਸਥਾਨਕ ਮੁੱਦਿਆਂ ਨੂੰ ਦਰਕਨਾਰ ਕਰਕੇ ਲੜ ਰਹੇ ਹੋ ਤੇ ਫਿਰ ਲੋਕ ਕੀ ਫੈਸਲਾ ਲੈਣ ਜੀ? ਤੇ ਦੇਖਣਾ ਇਹਦੇ ਵਿੱਚੋਂ 2027 ਹੈ ਕਿ ਇਹ ਨਤੀਜੇ 2027 ਤੇ ਅਸਰ ਪਾਉਣਗੇ। ਇਹ ਤਾਂ ਜੀ ਆਉਣ ਵਾਲਾ ਵਕਤ ਦੱਸੂਗਾ, ਪਰ ਅਜੇ ਤਾਂ ਫਿਲਹਾਲ ਇਹੀ ਦੇਖਣ ਵਾਲੀ ਗੱਲ ਹੈ ਕਿ ਤਰਨ ਤਾਰਨ ਦੇ ਵਿੱਚ ਲੀਡਰ ਪਹੁੰਚ ਗਏ ਤੇ ਮੁੱਦੇ ਗਾਇਬ ਹੋ ਗਏ। ਬਹੁਤ ਬਹੁਤ ਸ਼ੁਕਰੀਆ।